ਐਂ ਭੱਜ ਕੇ ਇੱਕੇ ਲੱਖ ਭੱਜ ਕੇ ਉਰੇ ਖੜਾਉਂਦੇ ਹੁੰਦੇ ਸੀ ਮੋਟਰਸਾਈਕਲ, ਫਿਰ ਉਹ ਉੱਥੇ ਮੋੜ ਤੇ ਖੜਾ ਲਿਆ ਜਾ ਕੇ, ਉੱਥੇ 10 ਕੁ ਮਿੰਟ ਚ ਉੱਡ ਗਏ।
ਤੂੰ ਕਿੱਧਰੋਂ ਆਉਂਦਾ ਸੀ?
ਮੈਂ ਉਰੇ ਬੈਠਾ ਸੀਗਾ, ਮੇਰੇ ਕੋਲ ਖੜਾਉਂਦੇ ਸੀ ਯਾਰ। ਆਪ
ਹੈਲੋ।
ਆਹ ਦੇਖੋ ਹੁਣ ਹਨਾ ਮੋਟਰਸਾਈਕਲ ਆਇਆ, ਮੋਟਰਸਾਈਕਲ ਆ ਕੇ ਉਹ ਬੰਦਾ ਉਤਾਰ ਗਿਆ ਤੇ ਬੰਦਾ ਉਤਾਰ ਕੇ ਦੁਬਾਰੇ ਮਗਰ ਇੱਕ ਮੋਟਰਸਾਈਕਲ ਫੇਰ ਆ ਗਿਆ। ਤੇ ਦੂਜੀ ਵੀਡੀਓ ਵੀ ਹੈਗੀ ਇੱਕ, ਆ ਦੇਖੋ ਇੱਥੋਂ ਵਾਪਸ ਮੁੜੇ ਨੇ ਬੰਦਾ ਉਤਾਰ ਕੇ ਤੇ ਦੁਬਾਰੇ ਇਹਨਾਂ ਨੇ ਪਿੰਡ 'ਚ ਵੀ ਗੜੇ ਦਿੱਤੇ ਨੇ, ਸਾਡੇ ਬੰਦੇ ਨੂੰ ਰਾੜ ਵੀ ਦਿਖਾ ਕੇ ਗਏ ਆ ਤੇ ਇਹਨਾਂ ਨੂੰ ਕੋਈ ਖੌਫ ਨਹੀਂ ਆ। ਦੇਖ, ਦੇਖ ਮੁੜ ਗਿਆ, ਇਹ ਮੁੜ ਗਿਆ ਚੱਕ। ਇਹ ਦੁਬਾਰੇ ਫੇਰ ਆਏ ਸੀਗੇ, ਉਹਨਾਂ ਦੀ ਵੀਡੀਓ ਵੀ ਤੁਹਾਨੂੰ ਜਲਦੀ ਲੈ ਕੇ ਦੇਵਾਂਗੇ ਕੈਮਰੇ ਤੋਂ, ਠੀਕ ਹੈ।
ਘਰਾਂ ਤੱਕ ਆ ਗਏ ਬਾਈ, ਠੀਕ ਹੈ। ਜੇ ਅਸੀਂ ਹੁਣ ਫੜ ਲਿਆ ਫਿਰ ਆਪਦਾ ਆਪ ਜ਼ਿੰਮੇਵਾਰ ਹੋਊ, ਫਿਰ ਪ੍ਰਸ਼ਾਸਨ ਨਾ ਕਹੇ, ਠੀਕ ਹੈ। ਪੁਲਿਸ ਪ੍ਰਸ਼ਾਸਨ ਵੀ ਹੁਣ ਇੱਥੇ ਆ ਕੇ ਗਿਆ, ਠੀਕ ਹੈ। ਜਦੋਂ ਅਸੀਂ ਫੋਨ ਕਰਿਆ ਨਾਲ ਦੀ ਨਾਲ ਆਏ ਨੇ। ਪਰ ਜਿਹੜੀ ਗੱਲ ਆ ਵੀ ਹੁਣ ਇਹ ਇਹਨਾਂ ਦਾ ਹੱਲ ਕੀ ਕਰੀਏ? ਪਹਿਲਾਂ ਤਾਂ ਸਾਡੇ 18 20 ਟਰਾਂਸਫਾਰਮ 5 ਦਿਨਾਂ ਚੋਰੀ ਹੋ ਗਏ। ਹੁਣ ਮੈਨੂੰ ਐ ਸ਼ੱਕ ਲੱਗਦਾ ਜੇ ਕੋਈ ਪਿੰਡ 'ਚ ਚੋਰੀ ਹੋਈ ਤਾਂ ਉਹਦਾ ਸਿੱਧਾ ਸਿੱਧਾ ਪ੍ਰਸ਼ਾਸਨ ਜ਼ਿੰਮੇਵਾਰ ਹੋਊ ਜਾਂ ਸਰਕਾਰ ਜ਼ਿੰਮੇਵਾਰ ਹੋਊ, ਕਿਉਂਕਿ ਸਾਡੇ ਹੁਣ ਘਰ ਵੀ ਸੇਫ ਨਹੀਂ ਰਹੇ। ਮੈਨੂੰ ਐ ਲੱਗਦਾ ਹੁਣ ਸਾਡੇ ਜਦੋਂ ਇਹ ਪਿੰਡਾਂ 'ਚ ਵੜਨ ਲੱਗੇ, ਘਰਾਂ 'ਚ ਵੜਨ ਲੱਗੇ, ਮਿੱਤਰੋ ਤਿਆਰ ਹੋ ਜਾਓ। ਜਿਵੇਂ ਇਹ ਪਹਿਲਾਂ ਚੋਰੀਆਂ ਹੋਣ ਲੱਗੀਆਂ ਸੀ, ਹੁਣ ਇਹ ਦੁਬਾਰੇ ਚੋਰੀਆਂ ਉਵੇਂ ਕਰਨਗੇ, ਠੀਕ ਹੈ। ਠੰਡ ਦਾ ਨਜਾਇਜ਼ ਫਾਇਦਾ ਚੱਕਦੇ ਆ, ਕਿਉਂਕਿ ਹੁਣ ਕੋਈ ਬੰਦਾ ਇਸ ਵੇਲੇ ਬਾਹਰ ਨਹੀਂ ਬਈ, 9 ਵਜੇ ਪਏ ਨੇ। ਤੇ ਇਹ ਪਿੰਡ 'ਚ ਵੱਧ ਤੋਂ ਵੱਧ ਖਬਰ ਫੈਲਾਓ ਵੀ ਸਾਰੇ ਜਾਣੇ ਸੁਚੇਤ ਹੋ ਜਾਓ ਮਿੱਤਰੋ। ਇੱਥੇ ਪਤਾ ਨਹੀਂ ਬਈ ਕਿਹੜੇ ਵੇਲੇ ਕਿਸੇ ਦੇ ਘਰ ਬੰਦਾ ਵੜ ਜੇ, ਉਹਦੀ ਨਾਲ ਦੀ ਨਾਲ ਸੂਚਨਾ ਬਣਾਓ, ਨਾਲ ਦੀ ਨਾਲ ਸਾਰੇ ਆਸ ਗੁਆਂਢ ਦੇ ਆਪਣੇ ਕੋਲ ਨੰਬਰ ਹੁੰਦੇ ਆ, ਉਹਨਾਂ ਨੂੰ ਫੋਨ ਕਰੋ, ਨਹੀਂ ਤਾਂ ਫਿਰ ਇਹਨਾਂ ਨੇ ਸਾਡੇ ਘਰਾਂ 'ਚ ਵੜ ਜਾਣਾ। ਜੇ ਆਪਾਂ ਸਾਥ ਨਾ ਦਿੱਤਾ, ਏਕਾ ਨਾ ਕਰਿਆ, ਫਿਰ ਇਹ ਸਾਡੇ ਹੁਣ ਟਰਾਂਸਫਾਰਮ ਤਾਂ ਲੈ ਗਏ ਚੱਕ ਕੇ, ਫਿਰ ਇਹ ਸਾਡੇ ਘਰਾਂ 'ਚ ਵੜ ਗਏ, ਫਿਰ ਮੰਨ ਲਓ ਕੋਈ ਵਾਲੀ ਵਾਰਸ ਨਹੀਂ ਰਹਿਣਾ, ਠੀਕ ਆ। ਕੱਲਾ ਸਰਕਾਰ ਤੇ ਨਾ ਸਿੱਟੋ, ਕੱਲਾ ਪੁਲਿਸ ਤੇ ਨਾ ਸਿੱਟੋ, ਹੁਣ ਆਪਾਂ ਆਪ ਡਾਂਗਾਂ ਚੱਕ ਲਓ, ਠੀਕ ਹੈ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਕਿਹੜਾ ਹਾਲ ਹੋਣਾ ਇੱਥੇ। ਹੁਣ ਮੰਨ ਲਓ ਨੌਜਵਾਨੀ ਤਾਂ ਪਹਿਲੀ ਨਸ਼ੇ 'ਚ ਕਿੰਨੀ ਗਲ ਰਹੀ ਹੈ ਹਨਾ, ਠੀਕ ਹੈ। ਹੁਣ ਆ ਚੋਰਾਂ ਨੇ ਇੰਨਾ ਠੱਠ ਕਰਤਾ ਬਾਈ, ਹੈਰਾਨ ਕਰਤਾ। ਮੈਨੂੰ ਐ ਲੱਗਦਾ ਵੀ ਅੱਧਿਆਂ ਨੇ ਵਾਹਣ ਜੇ ਨਾ ਟਰਾਂਸਫਾਰਮ ਦਿੱਤੇ ਤਾਂ ਕਣਕਾਂ ਵਾਹੁਣੀਆਂ ਪੈਣਗੀਆਂ। ਕਿਹੋ ਜਿਹੇ ਹਾਲਾਤ ਹੋ ਗਏ ਯਾਰ ਸਾਡੇ ਦੇ। ਹੁਣ ਆ ਬੰਦੇ ਦੇਖੋ ਭੱਜ ਕੇ ਉਹਦੀ ਲੰਘ ਗਏ ਸਾਡੇ ਮੂਹਰ ਦੀ। ਸਾਡਾ ਬੰਦਾ ਇਕੱਲਾ ਸੀ, ਅਸੀਂ ਸਾਰੇ ਜਾਣੇ ਉਹਦੀ ਫੋਨ ਕਰਕੇ ਆਸ ਗੁਆਂਢ 'ਚ ਸਾਰੇ ਜਾਣੇ ਇਕੱਠੇ ਹੋਏ ਆ। ਤੇ ਜੇ ਹੁਣ ਇਹ ਬੰਦੇ ਨਾ ਫੜੇ ਗਏ ਫਿਰ ਹੁਣ ਦੱਸੋ ਕੀ ਕੀ ਬਣੂਗਾ? ਪਹਿਲਾਂ ਟਰਾਂਸਫਾਰਮ ਚੋਰੀ ਹੋ ਗਏ, ਹੁਣ ਘਰਾਂ 'ਚ ਵੜ ਜਾਣਗੇ, ਫਿਰ ਇਹਦੀ ਜ਼ਿੰਮੇਵਾਰੀ ਕੌਣ ਲਊਗਾ ਬਾਈ? ਇਹਦੀ ਜ਼ਿੰਮੇਵਾਰੀ ਕੌਣ ਲਊਗਾ? ਬੰਦਾ ਸਾਨੂੰ ਜ਼ਿੰਮੇਵਾਰ ਦੱਸ ਦਿਓ ਵੀ ਕੌਣ ਹੋਊ ਜੇ ਸਾਡੇ ਘਰਾਂ 'ਚ ਕੋਈ ਬੰਦਾ ਵੜ ਗਿਆ, ਠੀਕ ਹੈ। ਫਿਰ ਜੇ ਅਸੀਂ ਫੜ ਲਿਆ, ਫਿਰ ਮੰਨ ਲਓ ਪੁਲਿਸ ਕਿਵੇਂ ਕਰੂਗੀ ਵੀ ਹਾਂ ਇਹਨਾਂ ਦੇ ਅਸੀਂ ਖੱਲਾਂਗੇ ਵੀ ਜ਼ਰੂਰ, ਠੀਕ ਹੈ। ਸਿੱਧੀ ਜੀ ਗੱਲ ਆ।
ਤਾਂ ਵਾਂ ਤੋੜਾਂਗੇ, ਸਿੱਧੀ ਗੱਲ ਆ।
ਹਾਂ, ਅਸੀਂ ਸਿੱਧਾ ਸਿੱਧਾ ਸਮਾਨ ਪਾਵਾਂਗੇ, ਸਾਨੂੰ ਨਾ ਕਿਸੇ ਦਾ ਡਰ ਨਾ। ਫਿਰ ਅਸੀਂ ਪੁਲਿਸ ਨੂੰ ਵੀ ਨਹੀਂ ਫੜਾਉਂਦੇ ਬਾਈ, ਜਦੋਂ ਸਾਡੇ ਘਰ 'ਚ ਵੜ ਗਿਆ ਨਾ ਕੋਈ, ਫਿਰ ਅਸੀਂ ਪੁਲਿਸ ਨੂੰ ਨਹੀਂ ਫੜਾਉਂਦੇ, ਫਿਰ ਤਾਂ ਅਸੀਂ ਆਪਦੇ ਹਿਸਾਬ ਨਾਲ ਆਪ ਐਕਸ਼ਨ ਕਰਾਂਗੇ। ਕਿਉਂਕਿ ਯਾਰ ਹੁਣ ਮੰਨ ਲਓ ਇੱਥੋਂ ਪਿੰਡ ਤੋਂ ਦੀ ਪੁਲਿਸ ਗੇੜਾ ਦੇ ਕੇ ਵਗ ਜੂਗੀ, ਪਰ ਜਿਹੜੇ ਬੀਆਂ 'ਚ ਆਹ ਭੈਣ ਜੋ ਖਾਲੀ ਥਾਂ ਨੇ, ਇਹਨਾਂ ਦਾ ਕੀ ਬਣੂਗਾ ਹਨਾ? ਇਹਨਾਂ 'ਚ ਬੰਦੇ ਵੜ ਵੜ ਬਹਿ ਜਾਂਦੇ ਆ ਬਾਈ, ਠੀਕ ਹੈ। ਹੁਣ ਟਰਾਂਸਫਾਰਮਾਂ ਦਾ ਤਾਂ ਮਿੱਤਰੋ ਗਿਆ ਮੈਨੂੰ ਲੱਗਦਾ ਕੰਮ ਨਿਬੜ, ਹੁਣ ਇਹ ਘਰਾਂ ਵੀ ਨਹੀਂ ਹੋਗੇ, ਠੀਕ ਆ। ਹੁਣ ਮਿੱਤਰੋ ਸਾਰੇ ਕਾਇਮ ਹੋ ਜਾਓ, ਠੀਕ ਹੈ। ਇਹਨਾਂ ਨੇ ਜਿਹੜਾ ਕੁਝ ਕਰਨਾ ਇਹ ਕਰਨਗੇ, ਆਪਾਂ ਜਿਹੜਾ ਕੁਝ ਕਰਨਾ ਹੁਣ ਆਪਾਂ ਕਰਾਂਗੇ, ਠੀਕ ਹੈ। ਹੁਣ ਇਹ ਬਾਹਲਾ ਚਿਰ ਨਹੀਂ ਚੱਲਦੀਆਂ ਹੁੰਦੀਆਂ। ਚੋਰ ਇੱਕ ਦਿਨ ਕਹਿੰਦੇ ਹੁੰਦੇ ਨੇ, ਕਈ ਦਿਨ ਕਹਿੰਦੇ ਚੋਰ ਦੇ ਇੱਕ ਦਿਨ ਸਾਧ ਦਾ, ਜਦੋਂ ਸਾਧ ਦਾ ਦਿਨ ਆ ਗਿਆ ਨਾ ਫਿਰ ਚੀਕਾਂ ਮਾਰੋਗੇ। ਤੁਹਾਨੂੰ ਸਿੱਧੀ ਗੱਲ ਦੱਸਤੀ, ਤੁਹਾਨੂੰ ਵੀ ਚੈਲੰਜ ਇਸ ਗੱਲ ਦਾ ਵੀ ਜਿੱਦਾਂ ਅੜ ਗਏ ਮਿੱਤਰੋ ਉਹ ਕਰਾਂਗੇ ਜਿਹੜੀ ਨਾ ਕਰਨੀ ਹੋਵੇ, ਠੀਕ ਆ। ਬੰਦਾ ਬਣਾ ਕੇ ਤੋਰਾਂਗੇ, ਮੁੜ ਕੇ ਤੁਸੀਂ ਕਿਸੇ ਦੇ ਖੇਤ ਨਹੀਂ ਵੜਦੇ ਚੋਰੀ ਕਰਨ। ਹੁਣ ਸਾਡੇ ਤੁਸੀਂ ਪਿੰਡਾਂ 'ਚ ਤਾਂ ਵੜਨ ਲੱਗ ਗਏ, ਹੁਣ ਕੱਲ ਤੋਂ ਸਾਰੇ ਜਾਣੇ ਇੱਥੇ ਅਸੀਂ ਪਹਿਰਾ ਦਿਆ ਕਰਾਂਗੇ ਸਾਡੇ ਏਰੀਏ 'ਚ ਭਰਾਵਾ, ਜਿੰਨੇ ਬੰਦੇ ਹੈਗੇ ਆਪਦੇ ਏਰੀਏ 'ਚ ਭਾਈ ਪਹਿਰਾ ਦੇ ਲਓ, ਠੀਕ ਆ। ਨਹੀਂ ਇਹਨਾਂ ਨੇ ਘਰਾਂ 'ਚ ਵੜ ਜਾਣਾ। ਫੇਰ ਇਦੂ ਬਾਅਦ ਨਾ ਕਿਸੇ ਨੂੰ ਜੇ ਕਿਸੇ ਦੇ ਘਰੇ ਚੋਰੀ ਹੋ ਗਈ, ਠੀਕ ਆ, ਹਰੇਕ ਦੇ ਘਰੇ 10-20 ਹਜ਼ਾਰ ਰੁਪਈਆ ਆਪਣੇ ਕੋਲੇ ਹੁੰਦਾਗਾ, ਉਸ ਜਿਹੜਾ 10-20 ਹਜ਼ਾਰ ਰੁਪਈਆ ਹੋਊਗਾ ਸਾਰੇ ਲੈ ਜਾਣਗੇ ਚੱਕ ਕੇ। ਆਪਾਂ ਫੇਰ ਉਹੀ ਆਪਾਂ ਤਾਂ ਮਿਹਨਤ ਦੀ ਕਮਾਈ, ਆਪਣੇ ਕਿਹੜਾ ਬਾਈ 2 ਨੰਬਰ ਦਾ ਪੈਸਾ, ਇਹ ਤਾਂ ਉਹਨਾਂ ਨੂੰ ਚੰਬੜਨ ਜਾ ਕੇ ਜਿਨ੍ਹਾਂ ਦੇ ਕੋਲ 2-2 ਨੰਬਰ ਦਾ ਪੈਸਾ ਪਿਆ ਡੇਣਿਆਂ ਕੋਲੇ, ਤੇ ਸਾਡੇ ਵਰਗੇ ਗਰੀਬਾਂ ਨੂੰ ਚੰਬੜਦੇ ਆ ਬਾਈ ਇਹ, ਹੈਂ। ਤਰਨਾਟ ਬੰਦਿਆਂ ਨਾਲ ਲੈਣ ਪੰਗਾ ਜਾ ਕੇ ਉਹਨੇ ਉਹਦੀ ਖਿੱਚ ਕੇ ਮਾਰਨਗੇ। ਉਹ ਸਾਡੇ ਵਰਗੇ ਗਰੀਬਾਂ ਦੇ ਇਹਨਾਂ ਕੋਲੇ 10-10 20-20 ਹਜ਼ਾਰ ਰੁਪਈਆ ਘਰਾਂ 'ਚ ਹੁੰਦਾ, ਉਹ ਸਾਰਾ ਲੈ ਜਾਣਗੇ ਚੱਕ ਕੇ। ਤਾਂ ਜਿਹੜਾ ਮਾੜਾ ਮੋਟਾ ਬੁੜੀਆਂ ਕੋਲੇ ਸੋਨਾ ਉਹ ਪੱਟ ਕੇ ਲੈ ਜਾਣਗੇ ਕੰਨ, ਫਿਰ ਝਾਕੀ ਜਾਇਓ। ਹੁਣ ਮੇਰਾ ਵੀਰ ਸਾਰੇ ਪਿੰਡਾਂ ਵਾਲਿਆਂ ਨੂੰ ਬੇਨਤੀ ਆ ਵੀ ਆਪੋ ਆਪਣਾ ਕਾਇਮ ਹੋ ਜਾਓ, ਸ਼ਸਤਰ ਚੱਕ ਲਓ, ਨਹੀਂ ਇਹਨਾਂ ਨੇ ਤਾਂ ਫਿਰ ਮਿੱਤਰੋ ਇਹਨਾਂ ਨੇ ਤਾਂ ਇਹ ਕਰਨਾ, ਆਪਾਂ ਆਪਦੇ ਹਿਸਾਬ ਨਾਲ ਕਾਰਵਾਈ ਕਰਨੀ ਆ। ਹੁਣ ਅਸੀਂ ਸਾਰੇ ਗਾਹਾਂ ਵੀ ਨਿਗਾਹ ਮਾਰ ਕੇ ਆਉਣੇ ਆ, ਇਸ ਤੋਂ ਬਾਅਦ ਦੇਖਦੇ ਆ ਜੇ ਕੋਈ ਬੰਦਾ ਫੜਿਆ ਤਾਂ ਤੁਹਾਨੂੰ ਅਗਲੀ ਵੀਡੀਓ ਜਲਦੀ ਤੋਂ ਜਲਦੀ ਪਾਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਆਪਣੇ ਭਰਾਵਾਂ ਤੱਕ ਪਹੁੰਚ ਸਕੇ, ਆਪਣੇ ਪਿੰਡ 'ਚ ਪਹੁੰਚ ਸਕੇ। ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ ਉਹਨੂੰ, ਸਾਰੇ ਭਰਾਵਾਂ ਆਪਾਂ ਨੂੰ ਪਤਾ ਇਸ ਤਰ੍ਹਾਂ ਦਾ ਹੈ। ਹਾਂ ਵੀ ਮਿੱਤਰੋ, ਹੁਣ 9:30 ਦਾ ਟਾਈਮ ਹੋ ਗਿਆ। ਹੁਣ ਇੱਥੇ ਸਾਡੇ ਬੰਦਿਆਂ ਕੋਲ ਇੱਥੇ ਬੰਦੇ ਉਤਰ ਕੇ ਗਏ ਨੇ ਇੱਧਰਲੇ ਪਾਸੇ, ਠੀਕ ਹੈ। ਬੰਦੇ ਦੇ ਸਾਨੂੰ ਪੂਰਾ ਸ਼ੱਕ ਹੈ, ਠੀਕ ਹੈ। ਉਹ ਸਿੱਧੇ ਫੋਨ ਨਾ ਬਣਾ, ਦੁਬਾਰੇ ਬਣਾ।